ਹਾਂਜੀ, ਬੈਂਕ ਗਏ ਸੀਗੇ, ਕੋਈ ਪੇਪਰ ਫਿਲ ਕਰਨੇ ਸੀਗੇ ਤੇ ਬਾਹਰ ਆਇਆ ਤੇ ਬਾਈਕ ਹੈ ਨਹੀਂ ਸੀ।
ਅੱਛਾ।
ਨਹੀਂ, ਉਕਤਾ ਸਬੂਤ ਤਾਂ ਨਹੀਂ ਹੈਗਾ, ਬਾਕੀ ਲੋਕਾਂ ਨੇ ਦੇਖਿਆ ਹੈਗਾ ਵਾ। ਹੁਣ ਬਾਅਦ 'ਚ ਜਦੋਂ ਮੈਂ ਪੁੱਛ ਪੜਤਾਲ ਕੀਤੀ, ਫਿਰ ਮੈਂ ਪੁੱਛਣ ਗਿਆ ਸੀਗਾ, ਜੇ CCTV photo ਕਢਾਈ, ਉਦੋਂ ਫਿਰ ਉਹ ਦੱਸਦੇ, ਕਹਿੰਦੇ ਹਾਂਜੀ ਆਏ ਸੀਗੇ, ਫਿਰ ਉਹ ਪਲੱਗ ਪਲੁੱਗ ਲਾ ਕੇ ਚੱਲ ਗਏ ਸੀ।
ਹੂੰ ਹੂੰ ਹਾਂ।
ਤੇ ਤਿੰਨ ਜਾਣੇ ਚੋਰ ਨੇ ਜੀ, ਉਹ ਬਾਈਕ ਲੈ ਕੇ ਜਾ ਰਹੇ ਨੇ, ਮੇਰੇ ਕੋਲ ਵੀਡੀਓ ਸਾਰਾ ਕੁਝ ਹੈਗਾ। ਹਾਂਜੀ, ਰਿਪੋਰਟ ਦਰਜ ਕਰਾਈ ਹੈ।
ਅੱਛਾ।
ਹਾਂਜੀ, ਉਹ ਵੀ ਆਪਣੀ ਛਾਣਬੀਣ ਕਰ ਰਹੇ ਨੇ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਕਹਿ ਰਹੇ ਹੁਣ ਤੱਕ ਕੀ ਉਕਤਾ ਸਬੂਤ ਮਿਲੇ?
ਹੁਣ ਤੱਕ ਬਸ ਇਹੀ ਆ, ਉਹ ਵੀ ਮੇਰੇ ਨਾਲ ਤੁਰੇ ਫੋਟੋਜ਼ ਵਗੈਰਾ ਕਢਾਉਣ ਲਈ, ਰਿਕਾਰਡਿੰਗ ਵਗੈਰਾ, ਫਿਰ ਉਹ ਗਏ ਨਾਲ।
ਅੱਛਾ।
ਪੁਲਿਸ ਲਾਈਨ ਵਿੱਚ ਆ ਕੇ ਨਾ, ਜਿਹੜੇ ਵੱਡੇ ਕੈਮਰੇ ਨਾਲ ਲੱਗੇ ਹੋਏ, ਉਹਨਾਂ ਵਿੱਚ ਚੈੱਕਅਪ ਕਰਾਇਆ ਸੀਗਾ ਤੇ ਉਹਦੇ ਵਿੱਚ ਇਹ ਢੋਲਿਆ ਚੌਂਕ ਤੋਂ ਉੱਥੇ ਮਿਲਟਰੀ ਕੈਂਪ ਤੋਂ ਬਾਅਦ ਅੱਗੇ ਨਹੀਂ ਪਹੁੰਚੇ ਹੈਗੇ, ਸ਼ੇਰਪੁਰ ਚੌਂਕ ਨਹੀਂ ਪਹੁੰਚੇ, ਮਿਲਟਰੀ ਕੈਂਪ ਦੇ ਕੋਲ ਹੀ ਕਿਤੇ ਇੱਧਰ ਉੱਧਰ ਹੋ ਗਏ।
ਅੱਛਾ।
ਉਹ ਤਾਂ ਤੁਹਾਨੂੰ ਪਤਾ ਹੀ ਹਰੇਕ ਬੰਦਾ ਆਪਣੀ ਮਿਹਨਤ ਨਾਲ ਜਿੱਦਾਂ ਹੌਲੀ ਹੌਲੀ ਸਰਵਾਈਵ ਕਰਕੇ ਆਪਣੀ ਚੀਜ਼ ਬਣਾ ਰਿਹਾ, ਫਿਰ ਉਹ ਇੱਕਦਮ ਕਿਤੇ ਚੋਰੀ ਹੋ ਜਾਵੇ ਤਾਂ ਤੁਹਾਨੂੰ ਪਤਾ ਹੀ ਹੈ।
ਹੂੰ।
ਨਹੀਂ, ਡੀਜੀ ਲੋਕਰ 'ਚ ਮੈਂ ਪਾਈ ਹੋਈ ਸੀ, ਮੈਂ ਕਿਹਾ ਪਰ ਫਿਰ ਵੀ ਕਿਸ ਟਾਈਮ ਵੈਲਿਡ ਮੰਨਦੇ ਉਸ ਚੀਜ਼ ਨੂੰ, ਕਈ ਨਹੀਂ ਮੰਨਦੇ।
ਹੂੰ।
ਹਾਂਜੀ।
ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਸ ਜੀ, ਇਹ ਚੋਰ ਜਿਹੜੇ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਨੂੰ ਫੜਿਆ ਜਾਵੇ।
ਹੂੰ।
ਵਹੀਕਲ ਦਾ ਧਿਆਨ ਰੱਖੋ, ਆਪਣਾ ਧਿਆਨ ਰੱਖੋ, ਇੱਥੇ ਲੁੱਟਾਂ ਮਾਰਾਂ ਬਹੁਤ ਹੋ ਰਹੀਆਂ, ਖੋਹਾਂ ਹੋ ਰਹੀਆਂ, ਬਹੁਤ ਪਰੇਸ਼ਾਨ ਨੇ ਦੁਨੀਆ।
ਹੂੰ। ਹਾਂ। Ludhiana ਦੇ ਵਿੱਚ ਚੋਰਾਂ ਦਾ ਆਤੰਕ ਲਗਾਤਾਰ ਜਾਰੀ ਹੈ ਤੇ ਲਗਾਤਾਰ ਚੋਰੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਕ ਇਹੋ ਜਿਹੀ ਨੌਜਵਾਨ ਦੇ ਨਾਲ ਹਾਦਸਾ ਹੋਇਆ ਵਾ ਜਿਸ ਦਾ ਬਾਈਕ ਚੁਰਾ ਕੇ ਚੋਰ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਬੜੀ ਮਿਹਨਤਾਂ ਦੇ ਨਾਲ ਉਸ ਨੌਜਵਾਨ ਨੇ ਬਾਈਕ ਲਿੱਤਾ ਸੀਗਾ ਤੇ ਹੁਣ ਉਹ ਨੌਜਵਾਨ ਦੇ ਨਾਲ ਗੱਲਬਾਤ ਕਰਾਂਗੇ, ਕਿੱਥੇ ਗਏ ਸੀ ਤੇ ਕਿੱਥੋਂ ਕਿੱਥੇ ਜਾਣਾ ਸੀਗਾ, ਕਦੋਂ ਚੋਰੀ ਹੋਇਆ, ਸਾਰਾ ਭਾਣਾ ਜਰੀਏ ਜਾਣਦੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਅਜੀਤ ਜੀ, ਮੋਟਰਸਾਈਕਲ ਕਿਹੜਾ ਸੀ, ਮੋਟਰਸਾਈਕਲ ਸੀਗਾ ਤੇ ਕਿੱਥੋਂ ਕਿੱਥੋਂ ਚੋਰੀ ਹੋਇਆ ਤੇ ਕਿੱਥੇ ਜਾਣਾ ਸੀ, ਕਿੱਥੇ ਕੀ ਕਰਨ ਗਏ ਸੀਗੇ?
ਸਪਲੈਂਡਰ ਪਲੱਸ ਸੀਗਾ ਜੀ। ਮੈਂ ਗਿੱਲ ਚੌਂਕ ਦੇ ਬੈਂਕ ਨਾ, ਇੰਡਸਇੰਡ ਬੈਂਕ ਦੇ ਬਾਹਰ ਮੋਟਰਸਾਈਕਲ ਖੜ੍ਹਾਇਆ ਸੀਗਾ ਜੀ, ਉੱਥੋਂ ਅੱਧੇ ਘੰਟੇ ਦੇ ਅੰਦਰ ਗਿਆ ਸੀਗਾ ਅਤੇ ਪਿੱਛੋਂ ਚੋਰਾਂ ਨੇ ਚੋਰੀ ਕਰ ਲਿਆ ਜੀ ਬਾਈਕ।
ਅੱਛਾ, ਇਹ ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ। ਮੇਰਾ ਆਪਣਾ ਕੰਮ ਹੈ ਜੀ।
ਆਪਣਾ ਕੰਮ ਹੈ ਤੁਹਾਡਾ।
ਹਾਂਜੀ ਹਾਂਜੀ।
ਤੇ ਮਤਲਬ ਕਿ ਬੈਂਕ ਗਏ ਸੀਗੇ?
ਹਾਂਜੀ, ਬੈਂਕ ਗਏ ਸੀਗੇ, ਕੋਈ ਪੇਪਰ ਫਿਲ ਕਰਨੇ ਸੀਗੇ ਅਤੇ ਬਾਹਰ ਆਇਆ ਤਾਂ ਬਾਈਕ ਹੈ ਨਹੀਂ ਸੀ।
ਅੱਛਾ। ਬਾਈਕ ਨਹੀਂ ਸੀ।
ਅਤੇ ਮੈਂ CCTV photos ਵਗੈਰਾ ਸਾਰੀ ਕਢਵਾਈ ਹੈ ਅਤੇ ਤਿੰਨ ਜਾਣੇ ਚੋਰ ਨੇ ਜੀ, ਉਹ ਬਾਈਕ ਲੈ ਕੇ ਜਾ ਰਹੇ ਨੇ, ਮੇਰੇ ਕੋਲ ਵੀਡੀਓ ਸਾਰਾ ਕੁਝ ਹੈਗਾ।
ਹੂੰ। ਅੱਛਾ, ਕੋਈ ਤੁਹਾਡੇ ਕੋਈ ਜਾਣਕਾਰ ਹੈਗੇ ਨੇ ਜਾਂ ਕਿਸੇ ਨੇ ਜਾਣ ਬੁੱਝ ਕੇ ਇਹ ਕੰਮ ਕਰਾਇਆ ਵਾ?
ਹਾਂਜੀ। ਪਤਾ ਨਹੀਂ ਜੀ, ਇੱਦਾਂ ਕੋਈ ਕਹਿ ਨਹੀਂ ਸਕਦੇ। ਇਹ ਤਾਂ ਅਣਜਾਣ ਬੰਦੇ ਹੀ ਆ, ਕੋਈ ਇੱਦਾਂ ਦੇ ਬੰਦੇ ਨਹੀਂ ਹੈਗੇ ਕੋਈ ਜਾਣਕਾਰ ਹੋਣਾ।
ਪਤਾ ਲੱਗਿਆ ਉਹਨਾਂ? ਜਾਣਕਾਰ ਨਹੀਂ।
ਹਾਂ।
ਕੋਈ ਕੁਝ ਪਤਾ ਲੱਗਿਆ ਉਹਨਾਂ ਮੂੰਹ ਤੇ ਮੂੰਹ ਢੱਕੇ ਹੋਏ ਸੀ ਜਾਂ ਖਾਲੀ?
ਨਹੀਂ ਨਹੀਂ, ਮੂੰਹ ਉਹਨਾਂ ਦੇ ਢੱਕੇ ਨਹੀਂ ਹੈਗੇ ਜੀ, ਮੂੰਹ ਉਹਨਾਂ ਦੇ ਓਪਨ ਹੈ ਜੀ।
ਅੱਛਾ।
ਮੈਂ
ਕਿੱਦਾਂ ਲੱਗਦੇ ਵੀ ਪ੍ਰਵਾਸੀ ਜਾਂ ਕਿੱਦਾਂ ਕੀ ਲੱਗਦੇ ਪਏ ਸੀ?
ਇਸ ਟਾਈਪ ਦੇ ਹੀ ਹੈਗੇ ਜੀ, ਇਸ ਟਾਈਪ ਪ੍ਰਵਾਸੀ ਟਾਈਪ ਹੀ ਹੈਗੇ ਜੀ।
ਹੈਂ? ਅੱਛਾ ਜੀ।
ਹਾਂਜੀ।
ਤੇ ਕਿੱਦਾਂ ਦੇ ਲੱਗਦੇ ਸੀਗੇ, ਨੌਜਵਾਨ ਮੁੰਡੇ ਖੁੰਡੇ ਜਾਂ ਨਿਆਣੇ ਜੇ?
ਨੌਜਵਾਨ ਹੀ ਹੈਗੇ ਆ, ਮਤਲਬ ਟੀਨ ਏਜ ਹੈਗੀ ਆ ਉਹਨਾਂ ਦੀ।
ਅੱਛਾ, ਟੀਨ ਏਜ ਨੇ।
ਹਾਂ, ਨੀਅਰ ਅਬਾਊਟ ਦੇਖਣ 'ਚ ਤਾਂ ਇਹੀ ਲੱਗ ਰਿਹਾ ਬਾਕੀ।
ਹੂੰ।
ਹਾਂਜੀ।
ਕੋਈ ਉਕਤਾ ਸਬੂਤ ਮਿਲਿਆ ਉੱਥੇ ਦਾ?
ਨਹੀਂ, ਉਕਤਾ ਸਬੂਤ ਤਾਂ ਨਹੀਂ ਹੈਗਾ, ਬਾਕੀ ਲੋਕਾਂ ਨੇ ਦੇਖਿਆ ਹੈਗਾ ਵਾ। ਹੁਣ ਬਾਅਦ 'ਚ ਜਦੋਂ ਮੈਂ ਪੁੱਛ ਪੜਤਾਲ ਕੀਤੀ, ਫਿਰ ਮੈਂ ਪੁੱਛਣ ਗਿਆ ਸੀਗਾ, CCTV photo ਕਢਾਈ, ਉਦੋਂ ਫਿਰ ਉਹ ਦੱਸਦੇ, ਕਹਿੰਦੇ ਹਾਂਜੀ ਆਏ ਸੀਗੇ, ਫਿਰ ਉਹ ਪਲੱਗ ਪਲੁੱਗ ਲਾ ਕੇ ਚੱਲ ਗਏ ਸੀਗੇ।
ਹੂੰ ਹੂੰ। ਅੱਛਾ।
ਹਾਂਜੀ।
ਮੋਟਰਸਾਈਕਲ ਉਹਨਾਂ ਨੇ ਸਟਾਰਟ ਕੀਤਾ ਗਿਆ ਤੇ ਕੀ ਤੁਸੀਂ ਉਹ ਚਾਬੀ ਵਿੱਚ ਹੀ ਛੱਡ ਗਏ ਸੀਗੇ?
ਮਾਸਟਰ ਕੀ ਸੀ ਜੀ ਉਹਨਾਂ ਕੋਲ।
ਮਾਸਟਰ ਕੀ ਸੀ?
ਹਾਂਜੀ ਹਾਂਜੀ।
ਅੱਛਾ, ਤੇ ਮੋਟਰਸਾਈਕਲ ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਲਿੱਤੇ ਨੂੰ?
ਮੈਂ 2018 'ਚ ਲਿਆ ਸੀਗਾ ਜੀ।
2018 ਲਿੱਤਾ ਸੀਗਾ।
ਹਾਂਜੀ।
ਅੱਛਾ, ਕਿਹੜਾ ਕਿਹੜਾ ਮੋਟਰਸਾਈਕਲ ਸੀਗਾ?
ਸਪਲੈਂਡਰ ਪਲੱਸ ਸੀਗਾ, ਸਿਲਵਰ ਕਲਰ ਦਾ।
ਸਪਲੈਂਡਰ ਪਲੱਸ ਸੀਗਾ, ਠੀਕ ਹੈ।
ਹਾਂਜੀ।
ਤੁਸੀਂ ਇਕੱਲੇ ਹੀ ਗਏ ਸੀਗੇ, ਤੁਹਾਨੂੰ ਕੋਈ ਨੁਕਸਾਨ ਵਗੈਰਾ ਨਹੀਂ ਪਹੁੰਚਿਆ?
ਮੈਂ ਇਕੱਲਾ ਹੀ ਸੀਗਾ। ਨਹੀਂ ਨਹੀਂ, ਮੈਂ ਇਕੱਲਾ ਹੀ ਸੀਗਾ ਜੀ।
ਇਕੱਲੇ ਹੀ ਸੀਗੇ?
ਹਾਂਜੀ ਹਾਂਜੀ।
ਤੇ ਤੁਸੀਂ ਜਦੋਂ ਬਾਹਰ ਆਏ ਤਾਂ ਨਹੀਂ ਸੀਗਾ ਮੋਟਰਸਾਈਕਲ?
ਨਹੀਂ ਸੀਗਾ ਜੀ।
ਅੱਛਾ, ਤੇ ਤੁਸੀਂ ਕਿਸੇ ਪੁਲਿਸ ਵਾਲੇ ਨਾਲ ਗੱਲਬਾਤ ਕੀਤੀ ਉੱਥੇ ਨਜ਼ਦੀਕੀ ਚੌਂਕੀ ਨਾਲ ਜਾਂ ਥਾਣੇ 'ਚ?
ਹਾਂਜੀ, ਰਿਪੋਰਟ ਦਰਜ ਕਰਾਈ ਹੈ।
ਅੱਛਾ।
ਹਾਂਜੀ, ਉਹ ਵੀ ਆਪਣੀ ਛਾਣਬੀਣ ਕਰ ਰਹੇ ਨੇ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਕਹਿ ਰਹੇ ਹੁਣ ਤੱਕ ਕੀ ਪੁਖਤਾ ਸਬੂਤ ਮਿਲੇ?
ਹੁਣ ਤੱਕ ਬਸ ਇਹੀ ਆ, ਉਹ ਵੀ ਮੇਰੇ ਨਾਲ ਤੁਰੇ ਫੋਟੋਜ਼ ਵਗੈਰਾ ਕਢਾਉਣ ਲਈ, ਰਿਕਾਰਡਿੰਗ ਵਗੈਰਾ, ਫਿਰ ਉਹ ਗਏ ਨਾਲ ਅਤੇ ਕਢਵਾ ਕੇ ਫਿਰ ਹੁਣ ਅਸੀਂ ਉਹਨਾਂ ਨੂੰ ਦਿੱਤੀ ਹੈ, ਹੁਣ ਕੋਰਟ ਪੇਸ਼ ਕਰਾਂਗੇ।
ਅੱਛਾ। ਹੂੰ। ਹੂੰ। ਅੱਛਾ ਜੀ।
ਹਾਂਜੀ।
ਤੇ ਉਹਦਾ ਕੋਈ ਟਰੇਸ ਟਰੂਸ ਹੋਇਆ, ਕੋਈ ਨੰਬਰ ਵਗੈਰਾ ਤੋਂ? ਹਾਈ ਸਿਕਿਉਰਿਟੀ ਪੇਡ ਨੰਬਰ ਲੱਗੀ ਹੁੰਦੇ ਅੱਜ ਕੱਲ੍ਹ, ਟਰੇਸ ਵੀ ਹੋ ਜਾਂਦੇ ਨੇ।
ਨਹੀਂ, ਇਹ ਅਸੀਂ ਪੁਲਿਸ ਲਾਈਨ ਵਿੱਚ ਆ ਕੇ ਨਾ, ਜਿਹੜੇ ਵੱਡੇ ਕੈਮਰੇ ਨਾਲ ਲੱਗੇ ਹੋਏ, ਉਹਨਾਂ ਵਿੱਚ ਚੈੱਕਅਪ ਕਰਾਇਆ ਸੀਗਾ ਅਤੇ ਉਹਦੇ ਵਿੱਚ ਇਹ ਢੋਲਿਆ ਚੌਂਕ ਤੋਂ ਉੱਥੇ ਮਿਲਟਰੀ ਕੈਂਪ ਤੋਂ ਬਾਅਦ ਅੱਗੇ ਨਹੀਂ ਪਹੁੰਚੇ ਹੈਗੇ, ਸ਼ੇਰਪੁਰ ਚੌਂਕ ਨਹੀਂ ਪਹੁੰਚੇ, ਮਿਲਟਰੀ ਕੈਂਪ ਦੇ ਕੋਲ ਹੀ ਕਿਤੇ ਇੱਧਰ ਉੱਧਰ ਹੋ ਗਏ ਜੀ।
ਅੱਛਾ। ਅੱਛਾ, ਲੱਗਦਾ ਕਿ ਜਿਹੜੇ ਮੁਹੱਲਿਆਂ ਦੇ ਵਿੱਚ ਤੁਸੀਂ ਦੱਸ ਰਹੇ ਹੋ, ਉਹ ਮੁਹੱਲਿਆਂ ਦੇ ਵਿੱਚ ਇਹੋ ਜਿਹੇ ਲੋਕ ਨੇ?
ਨਹੀਂ, ਇਹੋ ਜਿਹੇ ਲੋਕ ਤਾਂ ਨਹੀਂ ਹੈਗੇ ਉਸ ਏਰੀਏ ਦੇ ਵਿੱਚ, ਬਾਕੀ ਆਪਾਂ ਕਿਸੇ ਬਾਰੇ ਕਹਿ ਨਹੀਂ ਸਕਦੇ ਜੀ।
ਹੂੰ।
ਹਾਂਜੀ, ਕਿਉਂਕਿ ਇੰਡਸਟਰੀ ਲਾਈਨ ਹੈ, ਇੰਡਸਟਰੀ ਲਾਈਨ ਦੇ ਵਿੱਚ ਇੱਦਾਂ ਦਾ ਕੰਮ ਨਹੀਂ ਹੋ ਸਕਦਾ, ਕਿਉਂਕਿ ਰੂਟੀਨ ਵਾਈਜ਼ ਉੱਥੇ ਗੱਡੀਆਂ ਆਉਣੀਆਂ, ਕਿਸੇ ਦਾ ਮਾਲ ਆਉਣਾ, ਕੁਛ ਆਉਣਾ, ਫਿਰ ਇਹ ਤਾਂ ਬਹੁਤ ਔਖਾ ਨਾ ਜੇ ਇੱਦਾਂ ਚੋਰੀਆਂ ਹੋਣਗੀਆਂ।
ਹੂੰ। ਹੂੰ। ਅੱਛਾ, ਇਹ ਤੁਹਾਡੇ ਨਾਲ ਪਹਿਲੀ ਵਾਰੀ ਹੋਇਆ ਹੈ ਕਿ ਅਕਸਰ ਹੀ ਉੱਦਾਂ ਹੁੰਦਾ ਰਹਿੰਦਾ ਉੱਥੇ ਬੈਂਕਾਂ ਦੇ ਬਾਹਰ?
ਨਹੀਂ, ਫਸਟ ਟਾਈਮ, ਮੇਰੇ ਨਾਲ ਤਾਂ ਫਸਟ ਟਾਈਮ ਹੋਇਆ ਜੀ।
ਅੱਛਾ, ਫਸਟ ਟਾਈਮ ਹੋਇਆ।
ਹਾਂਜੀ ਹਾਂਜੀ।
ਅੱਛਾ, ਤੇ ਤੁਸੀਂ ਹੁਣ ਮੋਟਰਸਾਈਕਲ ਤੋਂ ਬਾਹਰ ਹੋ ਗਏ ਹੋ ਮਤਲਬ?
ਹਾਂਜੀ ਹਾਂਜੀ।
ਕਿੰਨਾ ਕੁ ਔਖਾ ਹੁੰਦਾ ਪਿਆ?
ਔਖਾ ਤਾਂ ਹੋ ਹੀ ਜਾਂਦਾ, ਤੁਹਾਨੂੰ ਪਤਾ ਹੀ, ਚਾਹੇ ਜੋ ਮਰਜ਼ੀ ਬੰਦਾ ਕਹੀ ਜਾਵੇ, ਔਖਾ ਤਾਂ ਹੋ ਹੀ ਜਾਂਦਾ ਹੈ।
ਹੂੰ। ਹੂੰ। ਕਿੰਨੀਆਂ ਰੀਝਾਂ ਦੇ ਨਾਲ, ਕਿੰਨੀਆਂ ਮਿਹਨਤਾਂ ਦੇ ਨਾਲ ਲਿੱਤਾ ਇਹ ਮੋਟਰਸਾਈਕਲ?
ਉਹ ਤਾਂ ਤੁਹਾਨੂੰ ਪਤਾ ਹੀ ਹਰੇਕ ਬੰਦਾ ਆਪਣੀ ਮਿਹਨਤ ਨਾਲ ਜਿੱਦਾਂ ਹੌਲੀ ਹੌਲੀ ਸਰਵਾਈਵ ਕਰਕੇ ਆਪਣੀ ਚੀਜ਼ ਬਣਾ ਰਿਹਾ, ਫਿਰ ਉਹ ਇੱਕਦਮ ਕਿਤੇ ਚੋਰੀ ਹੋ ਜਾਵੇ ਤਾਂ ਤੁਹਾਨੂੰ ਪਤਾ ਹੀ ਹੈ।
ਹੂੰ। ਹੂੰ।
ਹਾਂਜੀ।
ਅੱਛਾ, ਕੋਈ ਪੈਸੇ ਨਗਦੀ ਵਗੈਰਾ ਤਾਂ ਨਹੀਂ ਤੁਹਾਡੇ ਕੋਲ ਚੋਰੀ ਕੀਤੇ ਗਏ?
ਨਹੀਂ, ਮੇਰੇ ਨਗਦੀ ਵਗੈਰਾ ਨਹੀਂ ਸੀ, ਮੇਰੀ ਉਹਦੇ 'ਚ RC ਅਤੇ ਮੋਟਰਸਾਈਕਲ ਦੇ ਬਿਲਿੰਗ ਵਗੈਰਾ ਉਹਦੇ ਵਿੱਚ ਸਾਰਾ ਕੁਛ ਸੀਗੀ।
ਅੱਛਾ, ਸਾਰਾ ਕੁਝ ਉੱਥੇ ਸੀਗਾ।
ਹਾਂਜੀ ਹਾਂਜੀ ਹਾਂਜੀ।
ਹਾਲਾਂਕਿ ਦੱਸਿਆ ਜਾਂਦਾ ਕਿ RC ਵਗੈਰਾ ਤਾਂ ਆਪਣੇ ਕੋਲ ਹੀ ਰੱਖਣੀ ਚਾਹੀਦੀ ਹੈ ਮੋਟਰਸਾਈਕਲ ਦੇ ਵਿੱਚ ਨਹੀਂ?
ਨਹੀਂ, ਪਰ ਇੱਦਾਂ ਨਾ ਹੁਣ ਜਿਵੇਂ ਚਲਾਨ ਚਲੂਨ ਹੁੰਦੇ ਆ, ਫਿਰ ਅਗਲੇ ਕਹਿੰਦੇ ਓਰੀਜਨਲ ਦਿਖਾਓ, ਫਿਰ ਅਸੀਂ ਕਹਿੰਦੇ ਕਾਹਨੂੰ ਟੈਨਸ਼ਨ ਰੱਖਣੀ, ਫਿਰ ਆਪਾਂ ਨਾਲ ਹੀ ਦਿਖਾ ਦਈਦੀ ਜੀ।
ਹੂੰ। ਉਹਦੇ ਡਿਜੀ ਲੋਕਰ ਵੀ ਬਣਿਆ ਪਿਆ ਇੱਕ ਸਰਕਾਰ।
ਨਹੀਂ, ਡਿਜੀ ਲੋਕਰ 'ਚ ਮੈਂ ਪਾਈ ਹੋਈ ਸੀ, ਮੈਂ ਕਿਹਾ ਪਰ ਫਿਰ ਵੀ ਕਿਸ ਟਾਈਮ ਵੈਲਿਡ ਮੰਨਦੇ ਉਸ ਚੀਜ਼ ਨੂੰ, ਕਈ ਨਹੀਂ ਮੰਨਦੇ।
ਹੂੰ।
ਹਾਂਜੀ।
ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਸ ਜੀ, ਇਹ ਚੋਰ ਜਿਹੜੇ ਇਹਨਾਂ ਨੂੰ ਨੱਥ ਪਾਈ ਜਾਵੇ ਅਤੇ ਇਹਨਾਂ ਨੂੰ ਫੜਿਆ ਜਾਵੇ ਕਿ ਜਿਸ ਤਰ੍ਹਾਂ ਮਾਹੌਲ ਖਰਾਬ Ludhiana ਦਾ ਹੋਇਆ।
ਨਾ। ਹੂੰ। ਹੂੰ। ਕੀ ਨਾਮ ਦੱਸਿਆ ਜੀ ਤੁਸੀਂ?
ਹਾਂਜੀ, ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਚਲੋ।
ਬਾਕੀ ਜਿਹੜੇ ਤੁਹਾਡੇ ਬੈਂਕ ਦੇ ਬਾਹਰ ਜਿਵੇਂ ਅਸੀਂ ਲੋਕ ਜਾਂਦੇ ਹਾਂ, ਆਪਣੀ ਬਾਈਕ, ਐਕਟਿਵਾ, ਗੱਡੀ ਪਾਰਕ ਕਰਦੇ ਹਾਂ, ਉਹਦੀ ਸੇਫਟੀ ਅਸੀਂ ਆਪ ਕਰੀਏ ਤਾਂ ਵਧੀਆ ਵਾ, ਕਿਉਂਕਿ ਬੈਂਕਾਂ ਦੇ ਬਾਹਰ ਬੈਂਕ ਵਾਲੇ ਮੁਲਾਜ਼ਮ ਜਿਹੜੇ ਹੈਗੇ ਆ, ਉਹਨਾਂ ਦੀ ਕੋਈ ਇੱਦਾਂ ਦੀ ਹੈ ਨਹੀਂ ਗੀ ਗੱਲਬਾਤ ਕਿ ਉਹ ਬਾਹਰ ਵੀ ਸਿਕਿਉਰਿਟੀ ਕਰ ਸਕਣ।
ਹੂੰ। ਹੂੰ।
ਸਿਕਿਉਰਿਟੀ ਉਹਨਾਂ ਦਾ ਬਹੁਤ ਘੱਟ ਹੈ, ਖਾਸ ਕਰ ਇੰਡੋ ਬੈਂਕ ਦੇ ਬਾਹਰ ਜੀ।
ਹੂੰ।
ਉਹਨਾਂ ਦੇ ਬਾਹਰ ਕੁਛ ਹੈ ਨਹੀਂ, ਹੈ ਨਹੀਂ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਆਪਣੇ ਵਹੀਕਲ ਦਾ ਧਿਆਨ ਰੱਖੋ, ਆਪਣਾ ਧਿਆਨ ਰੱਖੋ।
ਹੂੰ ਹੂੰ ਹਾਂ, ਠੀਕ ਹੈ ਜੀ।
ਇੱਥੇ ਲੁੱਟਾਂ ਮਾਰਾਂ ਬਹੁਤ ਹੋ ਰਹੀਆਂ, ਖੋਹਾਂ ਹੋ ਰਹੀਆਂ, ਬਹੁਤ ਪਰੇਸ਼ਾਨ ਨੇ ਦੁਨੀਆ। ਹਾਂਜੀ, ਪਰ ਇੱਦਾਂ ਨਾ ਹੁਣ ਜਿਵੇਂ ਚਲਾਨ ਚਲੂਨ ਹੁੰਦੇ ਆ, ਫਿਰ ਅਗਲੇ ਕਹਿੰਦੇ ਓਰੀਜਨਲ ਦਿਖਾਓ, ਫਿਰ ਅਸੀਂ ਕਹਿੰਦੇ ਕਾਹਨੂੰ ਟੈਨਸ਼ਨ ਰੱਖਣੀ, ਫਿਰ ਆਪਾਂ ਨਾਲ ਹੀ ਦਿਖਾ ਦਈਦੀ।
ਹੂੰ। ਉਹਦੇ ਡਿਜੀ ਲੋਕਰ ਵੀ ਬਣਿਆ ਪਿਆ ਇੱਕ ਸਰਕਾਰ।
ਨਹੀਂ, ਡਿਜੀ ਲੋਕਰ 'ਚ ਮੈਂ ਪਾਈ ਹੋਈ ਸੀ, ਮੈਂ ਕਿਹਾ ਪਰ ਫਿਰ ਵੀ ਕਿਸ ਟਾਈਮ ਵੈਲਿਡ ਮੰਨਦੇ ਉਸ ਚੀਜ਼ ਨੂੰ, ਕਈ ਨਹੀਂ ਮੰਨਦੇ।
ਹੂੰ।
ਹਾਂਜੀ।
ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਸ ਜੀ, ਇਹ ਚੋਰ ਜਿਹੜੇ ਇਹਨਾਂ ਨੂੰ ਨੱਥ ਪਾਈ ਜਾਵੇ ਅਤੇ ਇਹਨਾਂ ਨੂੰ ਫੜਿਆ ਜਾਵੇ ਕਿ ਜਿਸ ਤਰ੍ਹਾਂ ਮਾਹੌਲ ਖਰਾਬ Ludhiana ਦਾ ਹੋਇਆ।
ਨਾ। ਹੂੰ ਹੂੰ। ਕੀ ਨਾਮ ਦੱਸਿਆ ਜੀ ਤੁਸੀਂ?
ਹਾਂਜੀ, ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਮਨਜੀਤ ਸਿੰਘ ਨਾਮ ਹੈ, ਅਬਦੁੱਲਾ ਬਸਤੀ ਦੇ ਰਹਿਣ ਵਾਲੇ ਨੇ। ਇੱਕ ਦਿਨ ਆਪਣਾ ਬੈਂਕ ਦੇ ਵਿੱਚ ਗਏ ਸੀਗੇ ਨਿੱਜੀ ਕੰਮ ਦੇ ਲਈ ਤੇ ਉਸ ਦੇ ਦੌਰਾਨ ਕੁਝ ਮਾਸਟਰ ਚੋਰ ਆਉਂਦੇ ਨੇ। ਮਾਸਟਰ ਚੋਰਾਂ ਦੇ ਕੋਲ ਇੱਕ ਮਾਸਟਰ ਕੀ ਹੁੰਦੀ ਹੈ, ਮਾਸਟਰ ਕੀ ਦੇ ਦੌਰਾਨ ਉਹ ਮੋਟਰਸਾਈਕਲ ਨੂੰ ਖੋਲ੍ਹਦੇ ਨੇ ਤੇ ਤਿੰਨ ਵਿਅਕਤੀ ਆਉਂਦੇ ਨੇ ਤੇ ਚੋਰੀ ਛੁਪੇ ਮੋਟਰਸਾਈਕਲ ਨੂੰ ਆਪਣੀ ਚਪੇਟ 'ਚ ਲੈ ਕੇ ਰਫੂ ਚੱਕਰ ਉੱਥੋਂ ਹੋ ਜਾਂਦੇ ਨੇ। ਜਦੋਂ ਉਸ ਵਿਅਕਤੀ ਨੂੰ ਪਤਾ ਚੱਲਦਾ ਵਾ ਕਿ ਮੇਰਾ ਮੋਟਰਸਾਈਕਲ ਇੱਥੇ ਨਹੀਂ ਹੈ, ਤਾਂ ਉਹ ਲੱਭਣ ਦੀ ਕੋਸ਼ਿਸ਼ ਜ਼ਰੂਰ ਕਰਦਾ ਵਾ, ਲੱਭਣ ਦੀ ਕੋਸ਼ਿਸ਼ ਕਰਦਾ ਤੇ ਉਸ ਤੋਂ ਬਾਅਦ ਜਦੋਂ CCTV ਕੈਮਰੇ ਖੰਗਾਲਦਾ ਵਾ, ਕਿਤੇ ਦੇਖਦਾ ਵਾ ਤੇ ਉਸ ਤੋਂ ਬਾਅਦ ਉਹਨੂੰ ਪਤਾ ਚੱਲਿਆ ਕਿ ਮੇਰਾ ਮੋਟਰਸਾਈਕਲ ਤਿੰਨ ਵਿਅਕਤੀਆਂ ਦੇ ਵੱਲੋਂ ਇੱਕ ਮਾਸਟਰ ਕੀ ਦੇ ਨਾਲ ਇਸ ਨੂੰ ਰਫੂ ਚੱਕਰ ਕਰਕੇ ਫਰਾਰ ਹੋ ਗਏ ਨੇ। ਤੇ ਹਾਲਾਂਕਿ ਪੁਲਿਸ ਇਸ ਦੇ ਵਿੱਚ ਛਾਣਬੀਨ ਲਗਾਤਾਰ ਕਰ ਰਹੀ ਹੈ ਤੇ ਉਸ ਵਿਅਕਤੀ ਨੂੰ ਇਨਸਾਫ ਜ਼ਰੂਰ ਮਿਲੇਗਾ ਤੇ ਜਲਦ ਹੀ ਉਸ ਦਾ ਮੋਟਰਸਾਈਕਲ ਉਹਨੂੰ ਲੱਭ ਕੇ ਪੁਲਿਸ ਦੇਗੀ, ਕਿਉਂਕਿ ਬਹਾਦਰੀ ਪੁਲਿਸ ਆ ਸਾਡੀ Ludhiana ਪੁਲਿਸ, ਕਿ ਉਹ ਹਰ ਇੱਕ ਕੇਸ ਮੁਕੰਮਲ ਤੌਰ ਤੇ ਸੋਲਵ ਕੀਤੇ ਨੇ ਤੇ ਇਹ ਵੀ ਨਾਗਰਿਕ ਦਾ ਸਭ ਤੋਂ ਪਹਿਲਾਂ ਧਿਆਨ ਰੱਖਣਾ ਹੁੰਦਾ ਵਾ Ludhiana ਪੁਲਿਸ ਦਾ। ਹੁਣ ਜਲਦੀ ਹੀ ਲੱਭ ਕੇ ਦੇਗੀ ਪੁਲਿਸ ਕਿ ਨਹੀਂ, ਇਹ ਆਉਣ ਵਾਲੇ ਸਮੇਂ ਦੇਖਣਾ ਹੈਗਾ। ਜੁੜੇ ਹੋ Ludhiana Live ਦੇ ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ।